ਯਾਰ, ਫੋਟੋ ਕਰ ਲੈਂਦੇ ਹੋ ਇੱਕ ਸਾਨੂੰ ਵੀ।
ਇਹ ਪਿਛਲੇ ਕੁਝ ਦਿਨਾਂ ਦੇ ਵਿੱਚ ਮੋਗਾ ਦੇ ਵਿੱਚ ਕੁਝ ਇਨਸੀਡੈਂਟਸ ਰਿਪੋਰਟ ਹੋਏ ਸੀ, ਜਿਹਦੇ ਵਿੱਚ ਕਿ ਫੋਰਨ ਦੇ ਕੁਝ ਨੰਬਰਾਂ ਤੋਂ ਕਾਲ ਆ ਰਹੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧ ਦੇ ਵਿੱਚ
FIR ਦਰਜ ਕੀਤੀਆਂ ਗਈਆਂ। ਇੱਕ FIR number 58 ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਗਈ, ਜਿਹਦੇ ਵਿੱਚ ਕਿ ਇੱਕ ਲੋਕਲ ਇਮੀਗ੍ਰੇਸ਼ਨ ਸੈਂਟਰ ਦੇ ਉੱਪਰ ਦੋ ਲੜਕਿਆਂ ਨੇ ਇੱਕ ਮੋਟਰਸਾਈਕਲ ਦੇ ਉੱਪਰ ਆ ਕੇ ਫਾਇਰਿੰਗ ਕੀਤੀ, ਜਿਹਦੇ ਵਿੱਚ ਕਿ ਕਿਸੇ ਦੀ ਕੋਈ ਹਾਨੀ ਨਹੀਂ ਹੋਈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਫਾਇਰਿੰਗ ਜਿਹੜਾ ਆਪਣਾ ਉਹਨਾਂ ਦਾ ਇੱਕ ਸੋਫਾ ਸੀ, ਉਹਦੇ ਉੱਪਰ ਗੋਲੀ ਲੱਗੀ ਸੀ।
ਮੌਕੇ ਦੇ ਉੱਪਰੋਂ
ਬੋਰ ਦਾ ਇੱਕ ਖੋਲ ਵੀ ਬਰਾਮਦ ਹੋਇਆ ਔਰ ਜਿਹੜੀ ਗੋਲੀ
ਚੱਲੀ ਸੀ, ਉਹ ਉਹਦਾ ਜਿਹੜਾ ਬੁਲਟ ਹੈਗੀ ਹੈ, ਉਹ ਵੀ ਬਰਾਮਦ ਹੋਈ ਸੀ। ਉਸ ਤੋਂ ਬਾਅਦ ਇਮੀਡੀਏਟਲੀ FIR ਦਰਜ ਕਰਕੇ ਤਫਤੀਸ਼ ਆਰੰਭੀ ਗਈ ਅਤੇ ਇਹਦੇ ਵਿੱਚ ਦੋ ਸ਼ੂਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ। ਇਸ ਤੋਂ ਇਲਾਵਾ ਜਿਹੜਾ ਗੋਪੀ ਲਾਹੌਰੀਆ ਗੈਂਗ ਦੇ ਨਾਲ ਇਹਨਾਂ ਦਾ ਲਿੰਕ ਹੈ ਤੇ ਗੋਪੀ ਲਾਹੌਰੀਆ ਜਿਹੜਾ ਹੈਗਾ, ਜੋ ਕਿ ਇਸ ਟਾਈਮ ਕੈਨੇਡਾ ਤੋਂ ਆਪਰੇਟ ਕਰ ਰਿਹਾ, ਉਹਦਾ ਨਾਮ ਵੀ ਸਾਹਮਣੇ ਆਇਆ ਸੀਗਾ। ਇਹਨਾਂ ਦੋਨਾਂ ਲੋਕਾਂ ਨੂੰ ਅਰੈਸਟ ਕਰਕੇ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਅੱਗੇ ਸਾਨੂੰ ਹੋਰ ਵੀ ਉਮੀਦ ਹੈ ਵੀ ਸਾਨੂੰ ਕਾਫੀ ਕੁਝ ਹੋਰ ਵੀ ਇਸ ਨੈਟਵਰਕ ਬਾਰੇ ਅਤੇ ਇਹਨਾਂ ਦੇ ਹੋਰ ਐਸੋਸੀਏਟਸ ਬਾਰੇ ਪਤਾ ਲੱਗੇਗਾ।
ਸਰ, ਐਕਸਟੋਰਸ਼ਨ ਕਿੰਨੇ ਦੀ ਕੀਤੀ ਸਰ?
ਇਹਨਾਂ ਨੇ 5 ਲੱਖ ਦੀ ਡਿਮਾਂਡ ਕੀਤੀ ਸੀ ਉਹਦੇ ਤੋਂ, ਆਪਣੇ ਇਮੀਗ੍ਰੇਸ਼ਨ ਵਾਲਿਆਂ ਤੋਂ।
ਰਿਕਵਰੀ ਕੀ ਕੀ ਹੈ?
ਰਿਕਵਰੀ ਦੇ ਵਿੱਚ ਇੱਕ ਤਾਂ 32 ਬੋਰ ਦਾ ਵੈਪਨ ਜਿਹੜਾ ਉਸ ਤੇ ਉੱਥੇ ਇਸਤੇਮਾਲ ਹੋਇਆ। ਉਸ ਤੋਂ ਇਲਾਵਾ ਤਿੰਨ ਰਾਊਂਡ 32 ਬੋਰ ਦੇ ਅਤੇ ਇੱਕ ਮੋਟਰਸਾਈਕਲ ਜਿਹੜਾ ਕਿ ਉਸ ਵਕੂਏ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ।
ਇਹ ਸਰ ਉਹੀ ਸ਼ਖਸ ਨੇ ਜਿਨ੍ਹਾਂ ਨੇ ਗੋਲੀ ਚਲਾਈ ਸੀ?
ਬਾਅਦ
ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹੀ ਸ਼ਖਸ ਨੇ ਜਿਹੜੇ ਫੜੇ ਗਏ ਜੀ?
ਹਾਂਜੀ, ਇਹ ਉਹੀ ਨੇ। ਇਹਨਾਂ ਦੇ ਕੱਪੜੇ ਵਗੈਰਾ ਜੋ ਵੀ ਸਾਡੇ ਪਾਸ ਫੁਟੇਜਸ ਵਗੈਰਾ ਆਈਆਂ ਸੀ, ਉਹਨਾਂ ਸਾਰਿਆਂ ਦੇ ਕੱਪੜੇ ਵੀ ਮੈਚ ਕਰਦੇ ਹੈਗੇ ਨੇ। ਇਹਨਾਂ ਦਾ ਜੋ ਲੋਕੇਸ਼ਨਸ ਹੈਗੀਆਂ, ਉਹ ਵੀ ਇਹਦੇ ਨਾਲ ਮੈਚ ਕਰਦੀਆਂ ਨੇ ਤੇ ਅਸੀਂ ਇਹਨੂੰ ਪੂਰੀ ਟ੍ਰੇਲ ਐਸਟੈਬਲਿਸ਼ ਕਰਕੇ ਇਹਨਾਂ ਲੋਕਾਂ ਨੂੰ ਅਰੈਸਟ ਕੀਤਾ ਹੈ।
ਕਿੱਥੋਂ ਰਹਿਣ ਵਾਲੇ ਸਰ ਇਹ?
ਇਹ ਲੋਕਲ ਮੋਗੇ ਦੇ ਰਹਿਣ ਵਾਲੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹਜੇ ਤੱਕ ਨਹੀਂ ਸਾਡੇ ਸਾਹਮਣੇ ਆਇਆ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ?
ਵੈਪਨ ਇਹਨਾਂ ਦੇ ਆਪਣੇ ਨੇ ਜਾਂ ਇਹਨਾਂ ਨੇ ਕਿਤੋਂ ਕੈਰੀ ਕੀਤੇ ਸੀ ਜਾਂ ਇਲੀਗਲ ਨੇ ਜਾਂ ਲੀਗਲ ਨੇ?
ਇਹ ਇਲੀਗਲ ਵੈਪਨ ਹੈ। ਇਹ ਆਪਣਾ ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਹੋਰ ਵੀ ਸਾਨੂੰ ਵੈਪਨਸ ਮਿਲਣ ਦੀ ਉਮੀਦ ਹੈਗੀ ਹੈ ਇਸ ਕੇਸ ਦੇ ਵਿੱਚ।
ਸਰ, ਕਿੰਨੇ ਲੋਕ ਗ੍ਰਿਫਤਾਰ ਕੀਤੇ?
ਹਾਂਜੀ?
ਕਿੰਨੇ ਲੋਕ ਗ੍ਰਿਫਤਾਰ ਹੋਏ ਜੀ?
ਦੋ ਲੋਕ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ।
ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗੱਲ ਕੀਤੀ ਸੀ, ਕਿੰਨੇ ਪੈਸੇ ਦੇਣਗੇ?
ਨਹੀਂ, ਇਹਨਾਂ ਨੇ 5 ਲੱਖ ਰੁਪਏ ਡਿਮਾਂਡ ਕੀਤਾ ਸੀ। ਜਦੋਂ ਸਾਡੇ ਨੋਟਿਸ ਵਿੱਚ ਆ ਗਿਆ ਸੀ, ਇਮੀਡੀਏਟਲੀ FIR ਦਰਜ ਕਰਕੇ।
ਸ਼ੂਟਰਾਂ ਨੂੰ ਕਿੰਨੇ ਪੈਸੇ ਦੇਣ ਦੀ ਗੱਲ ਕੀਤੀ ਸੀ?
ਸ਼ੂਟਰਾਂ ਦਾ ਹਜੇ ਤੱਕ ਜੋ ਇਹਨਾਂ ਦੇ ਦੱਸਣ ਮੁਤਾਬਕ ਸਿਰਫ 2000 ਰੁਪਇਆ, 2 ਤੋਂ 3000 ਰੁਪਏ ਦੇ ਵਿੱਚ ਇਹਨਾਂ ਨਾਲ ਸਿਰਫ ਗੱਲ ਹੋਈ ਹੋਈ ਸੀ।
ਇਹ ਉਹਨਾਂ ਦੇ ਕਿਵੇਂ ਸੰਬੰਧ ਵਿੱਚ ਕਿਵੇਂ ਆਏ ਉਹਨਾਂ ਦੇ ਵਿੱਚ?
ਇੰਸਟਾਗ੍ਰਾਮ ਦੇ ਥਰੂ ਇਹ ਜਿਹੜੇ ਲੜਕੇ ਹੈਗੇ, ਇੰਸਟਾਗ੍ਰਾਮ ਦੇ ਥਰੂ ਗੋਪੀ ਲਾਹੌਰੀ ਦੇ ਟੱਚ ਵਿੱਚ ਆਏ ਤੇ ਉਹਨੇ ਇਹਨਾਂ ਦੀ ਆਹ ਟਾਸਕਿੰਗ ਕੀਤੀ। ਇਸ ਤੋਂ ਪਹਿਲੇ ਵੀ ਇਹਨਾਂ ਨੇ ਕੁਝ ਹੋਰ ਵੀ ਇਨਸੀਡੈਂਟਸ ਦੱਸ ਰਹੇ ਹੈਗੇ ਨੇ, ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਕੀਤੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਇੱਕ ਵਾਰ ਰਿਮਾਂਡ ਦੇ ਉੱਪਰ ਲੈ ਕੇ ਅਸੀਂ ਹੋਰ ਵੀ ਡਿਸਕਲੋਜ਼ਰ ਵਿੱਚ ਹੋਣਗੇ।
ਸਰ, ਇਹਨਾਂ ਦਾ ਏਜ ਫੈਕਟਰ ਕੀ ਹੈ ਜੀ? ਕਿੰਨੀ ਕੁ ਉਮਰ ਦੇ ਨੇ ਹੈਗੇ ਇਹ?
33, 24, 24 ਸਾਲ ਦੇ ਲੜਕੇ ਨੇ।
ਸਰ, ਕੰਮ ਕੀ ਕਰਦੇ ਨੇ ਪ੍ਰੋਫੈਸ਼ਨਲੀ, ਜੇ ਕਹੀਏ ਵੀ ਕਿਤੇ ਮਜ਼ਦੂਰੀ ਕਰਦੇ ਨੇ ਜਾਂ ਕੀ?
ਦਿਹਾੜੀ ਹੀ ਹੈ, ਦਿਹਾੜੀ ਕਰਦੇ ਨੇ।
ਸਰ, ਪਤਾ ਹੀ ਲੱਗਿਆ ਵੀ ਇਹ ਨਸ਼ਾ ਵੀ ਕਰਦੇ ਆ ਜੀ।
ਨਸ਼ਾ ਕਰਦੇ ਨੇ ਸਰ?
ਨਹੀਂ, ਹਜੇ ਤੱਕ ਐਸੀ ਕੋਈ ਗੱਲ ਇਹਨਾਂ ਦੀ ਮੈਡੀਕਲ 'ਚ ਨਹੀਂ ਆਈ ਹੈ।
ਇੱਕ ਮੋਟਰਸਾਈਕਲ ਵੀ ਸਰ ਕਵਰ ਹੋਇਆ ਹੈਗਾ, ਉਹ ਚੋਰੀ ਦਾ ਜਾਂ ਕਿਵੇਂ?
ਮੋਟਰਸਾਈਕਲ ਜਿਹੜਾ ਸਰ?
ਇਹ ਆਪਾਂ ਇੱਕ ਵਾਰੀ ਐਸਟੈਬਲਿਸ਼ ਕਰ ਰਹੇ ਹਾਂ। ਜਦੋਂ ਅੱਜ ਰਿਮਾਂਡ ਲੈ ਕੇ ਸਾਨੂੰ ਹੋਰ ਵੀ ਬਹੁਤ ਸਾਰੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਇਹਨਾਂ ਦੇ ਦੱਸਣ ਮੁਤਾਬਕ ਇਹ ਕੁਝ ਕਾਰਵਾਈਆਂ ਇਹਨਾਂ ਨੇ ਕੀਤੀਆਂ ਹੈਗੀਆਂ ਤੇ ਉਹਨਾਂ ਬਾਰੇ ਵੀ ਸਾਨੂੰ ਅੱਜ ਕਲੀਅਰ ਹੋਏਗਾ।
ਫਸਟ ਇਨਫੋਰਮੇਸ਼ਨ ਤੇ ਦੋ ਬੰਦੇ ਹੋਰ ਨੋਮੀਨੇਟ ਕੀਤੇ ਸੀ, ਬਾਈ ਨੇਮ ਪਰਚਾ ਦਿੱਤਾ ਸੀ, ਉਹਨਾਂ ਦਾ ਕੀ ਰੋਲ ਹੈ ਵਿੱਚ ਕੁਝ?
ਸਰ, ਜਿਹੜੇ ਇਸ ਮਾਮਲੇ 'ਚ ਨਵਤੇਜ
ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਜੀ ਇਸ ਟਾਈਮ ਦੇ ਉੱਪਰ ਆਪਾਂ
ਨਵਤੇਜ
ਉਹ ਚ ਉਹਦੀ
ਕਰ
ਤੇ ਹਰਜੀਵਨ ਦਾ ਕੀ ਰੋਲ ਨਿਕਲੇ ਜੀ ਕੇਸ 'ਚ?
ਅਰੈਸਟ ਵੀ ਪੈ ਗਈ ਸੀ ਉਹਨਾਂ ਹਰਜੀਵਨ ਸਿੰਘ ਦੀ ਅਰੈਸਟ ਵੀ ਪਾਈ ਗਈ ਸੀ ਇਹਦੇ ਵਿੱਚ।
ਜੀ। ਨਹੀਂ, ਮੈਂ ਉਹੀ ਤਾਂ ਆਪ ਜੀ ਨੂੰ ਕਹਿ ਰਿਹਾ ਹੈਗਾ ਵੀ ਜਦੋਂ ਸਾਨੂੰ ਆਪਣੇ ਉਸ ਟਾਈਮ ਦੇ ਉੱਪਰ ਇਹ ਲੋਕ ਅਨਨੋਨ ਸੀਗੇ, ਇਹਨਾਂ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਸਾਹਮਣੇ ਆਏਗਾ, ਉਵੇਂ ਉਵੇਂ ਮੈਂ ਤੁਹਾਨੂੰ ਬਰੀਫ ਕਰ ਦਿਆਂਗਾ।
ਦੂਜਾ ਗੱਲ।
ਇੱਕ ਧਰਮਕੋਟ ਥਾਣੇ ਦੇ ਵਿੱਚ ਇੱਕ FIR ਦਰਜ ਕੀਤੀ ਗਈ ਹੈ 1 ਅਪ੍ਰੈਲ ਨੂੰ, ਜਿਹਦੇ ਵਿੱਚ ਕਿ ਇਸੇ ਤਰੀਕੇ ਦੇ ਨਾਲ ਐਕਸਟੋਰਸ਼ਨ ਦੀ ਕਾਲ ਫੋਰਨ ਤੋਂ ਆਈ ਸੀਗੀ। ਅੰਮੀਵਾਲਾ ਪਿੰਡ ਦੇ ਰਹਿਣ ਵਾਲੇ ਸੀਗੇ ਜਿਹੜੇ
ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹਦੇ
ਵੀ ਇੱਕ ਫੋਰਨ ਦੇ ਵਿੱਚ ਬੈਠਾ, ਕੈਨੇਡਾ ਦੇ ਵਿੱਚ ਬੈਠਾ ਹੋਇਆ ਹਰਮਨ ਨਾਮ ਦਾ ਅਕਿਊਜ਼ਡ ਜਿਹੜਾ ਹੈਗਾ ਉਹ ਵੈਰੀਫਾਈ ਹੋਇਆ ਹੈਗਾ, ਜਿਹਦੇ ਵੱਲੋਂ ਇਹ ਕਾਲ ਓਰੀਜੀਨੇਟ ਕੀਤੀ ਗਈ ਸੀ। ਇਸ ਤੋਂ ਇਲਾਵਾ ਇਹਨੇ ਫਿਰੋਜ਼ਪੁਰ ਦਾ ਇੱਕ ਬੰਦਾ ਨਵਦੀਪ ਜਿਹੜਾ ਹੈਗਾ ਉਹਦੀ ਡਿਊਟੀ ਲਗਾਈ ਵੀ ਤੂੰ ਪੈਸੇ ਕਲੈਕਟ ਕਰ ਲੈ। ਟੋਟਲ ਡਿਮਾਂਡ ਜਿਹੜੀ ਹੈਗੀ 3 ਲੱਖ ਰੁਪਏ ਦੀ ਸੀਗੀ, ਪਰ ਇਹਨਾਂ ਨੇ 20,000 ਰੁਪਏ ਦਿੱਤਾ ਸੀਗਾ ਪਹਿਲੇ ਹੀ। ਜਿੱਦਾਂ ਆਪਣਾ 20,000 ਰੁਪਏ ਜਦੋਂ ਕਲੈਕਟ ਕਰਕੇ ਜਦੋਂ ਸਾਨੂੰ ਪਤਾ ਲੱਗਿਆ, ਉਸ ਤੋਂ ਬਾਅਦ ਅਸੀਂ ਇਹਨੂੰ ਰਾਊਂਡ ਅਪ ਕੀਤਾ। ਰਾਊਂਡ ਅਪ ਕਰਕੇ ਜਿਹੜੇ ਨੋਟ ਉਹਨਾਂ ਨੇ ਇਹਨੂੰ ਦਿੱਤੇ ਸੀਗੇ, ਉਹੀ ਨੋਟ ਜਿਹੜੇ ਹੈਗੇ ਇਹਦੇ ਕੋਲੋਂ ਬਰਾਮਦ ਵੀ ਹੋਏ। ਇਸ ਤੋਂ ਇਲਾਵਾ ਇਹਦੇ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਮਿਲਿਆ ਹੈ, 6 ਰਾਊਂਡ ਗੋਲੀਆਂ ਦੇ ਮਿਲੀਆਂ ਹਨ ਤੇ ਇੱਕ ਸਕਾਰਪੀਓ ਗੱਡੀ ਮਿਲੀ ਹੈ। ਇਹਦੀ ਤਫਤੀਸ਼ ਆਪਾਂ ਕਰ ਰਹੇ ਹੈਗੇ ਆ ਵੀ ਵੈਪਨ ਜਿਹੜਾ ਹੈਗਾ ਉਹ ਇਹਦੇ ਪਾਸ, ਇਹਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਇਹਦੀ। ਇਹਦੇ ਉੱਪਰ ਪਹਿਲੇ ਵੀ ਇੱਕ ਪਰਚਾ NDPS act ਦਾ ਦਰਜ ਹੋਇਆ ਹੋਇਆ ਤੇ ਇਹਦੇ ਉੱਪਰ ਤਫਤੀਸ਼ ਆਰੰਭ ਕੀਤੀ ਗਈ ਹੈ। ਸਾਨੂੰ ਆਪਣਾ ਕਾਫੀ ਨੇੜੇ ਆਪਾਂ ਲੱਗ ਚੁੱਕੇ ਹਾਂ ਇਸ ਤਫਤੀਸ਼ ਦੇ ਵਿੱਚ ਤੇ ਜਲਦੀ ਆਪਾਂ ਇਹਦੇ ਬਾਰੇ ਵੀ ਡਿਟੇਲ ਦੇ ਵਿੱਚ ਬਰੀਫ ਕਰਾਂਗੇ।
ਸਰ, ਸਕਾਰਪੀਓ ਗੱਡੀ ਜਿਹੜੀ ਆ ਚੋਰੀ ਦੀ ਹੈ ਜਾਂ ਇਹਨਾਂ ਦੀ ਆਪ ਦੀ ਹੈ, ਜਿਹੜੇ ਬੰਦੇ ਅਰੈਸਟ ਹੈ?
ਹਜੇ ਤੱਕ ਇਹ ਇਹਨਾਂ ਦੀ ਆਪ ਦੀ ਸਾਹਮਣੇ ਆਈ ਹੈਗੀ, ਚੋਰੀ ਦੀ ਨਹੀਂ ਆਈ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਰ?
ਇਹ ਫਿਰੋਜ਼ਪੁਰ ਤੋਂ।
ਇਹ ਸੰਪਰਕ 'ਚ ਕਿਵੇਂ ਆਏ ਸਰ?
ਐਕਸਟੋਰਸ਼ਨ ਸੰਬੰਧੀ ਅੱਗੇ ਵੀ ਕਾਫੀ ਲੋਕਾਂ ਨੂੰ ਥ੍ਰੈਟਸ ਆ ਰਹੀਆਂ ਸੀ, ਹੁਣ ਵੀ ਆ ਰਹੀਆਂ ਜੀ, ਤੇ ਕਿੰਨੇ ਕੁ ਲੋਕਾਂ ਨੇ ਤੁਹਾਨੂੰ ਕੰਪਲੇਂਟ ਕੀਤੀ ਹੁਣ ਤੱਕ ਜੀ?
ਸਾਡੇ ਪਾਸ ਇਸ ਟਾਈਮ ਦੇ ਉੱਪਰ ਜਿੰਨੀਆਂ ਵੀ ਆਪਣੇ ਕਾਲ ਸੀਗੀਆਂ, ਆਲਮੋਸਟ ਸਾਰੀਆਂ ਟਰੇਸ ਹੋ ਚੁੱਕੀਆਂ। ਆਪ ਜੀ ਨੂੰ ਆਪ ਜੀ ਨੋਟਿਸ 'ਚ ਹੀ ਹੋਊਗਾ ਵੀ ਇਹ ਤੀਜਾ ਕੇਸ ਟਰੇਸ ਹੋਇਆ ਹੈਗਾ ਇੱਕ ਹਫ਼ਤੇ ਦੇ ਵਿੱਚ। ਤੋਂ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਪਰ ਉਸ ਤੋਂ ਬਾਅਦ ਜਿੰਨੀਆਂ ਵੀ ਕਾਲਸ ਆਈਆਂ, ਸਾਰੀਆਂ ਸਾਡੀਆਂ ਟਰੇਸ ਹੋਈਆਂ ਨੇ ਤੇ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਆਪਾਂ ਅੱਗੇ ਵੀ ਜਿੰਨੇ ਵੀ ਇਹ ਹੈਗੇ ਨੇ, ਅਕਿਊਜ਼ਡ ਹੈਗੇ ਨੇ, ਇਹਨਾਂ ਸਾਰਿਆਂ ਦੇ ਆਪਾਂ ਜਿਹੜੇ ਫੋਰਨ ਬੈਠੇ ਹੋਏ ਹੈਂਡਲਰਸ ਹੈਗੇ ਨੇ ਜਾਂ ਕੋਈ ਵੀ ਹੈਗੇ, ਆਪਾਂ ਉਹਨਾਂ ਸਾਰਿਆਂ ਦੇ ਰੈੱਡ ਕਾਰਨਰ ਨੋਟਿਸਸ ਇਸ਼ੂ ਕਰ ਰਹੇ ਹੈਗੇ, ਉਹਨਾਂ ਦੇ ਡਿਪੋਰਟੇਸ਼ਨ ਪ੍ਰੋਸੈਸ ਅਸੀਂ ਸਟਾਰਟ ਕਰ ਰਹੇ ਹੈਗੇ।
ਕਿਹੜੇ ਗੈਂਗ ਨਾਲ ਐਸੋਸੀਏਟ ਹੈ ਇਹ ਜਿਹੜਾ ਅੰਮੀ ਵਾਲੇ ਵਾਲਾ ਹੈਗਾ ਸਰ?
ਇਹ ਅੰਮੀ ਵਾਲਾ ਵਾਲਾ ਜਿਹੜਾ ਹੈਗਾ, ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ ਹੈ।
ਤੇ ਜਿਹੜੇ ਮੋਗੇ ਵਾਲੀ ਵਾਰਦਾਤ ਹੈ ਜੀ ਇਸ ਤਰ੍ਹਾਂ, ਇਹਦਾ ਕਿਸੇ ਗੈਂਗ ਦਾ ਹੈ ਨਹੀਂ?
ਮੈਂ ਆਪ ਜੀ ਨੂੰ ਦੱਸਿਆ ਵੀ ਜਿਹੜੀ ਕਾਲ ਓਰੀਜੀਨੇਟ ਹੋਈ ਹੈ ਗੋਪੀ ਲਾਹੌਰੀਆ ਵੱਲੋਂ ਹੋਈ ਸੀ।
ਨਹੀਂ, ਉਹ ਕਿਸੇ ਗੈਂਗ ਦਾ ਰਿਲੇਟਡ ਹੈ ਜਾਂ ਉਹ ਆਪ ਹੀ ਚਲਾ ਰਿਹਾ ਸੀ?
ਉਹ ਆਪਣਾ ਹੀ ਆਪਣੇ ਲੈਵਲ ਦੇ ਉੱਪਰ ਹੀ ਹੈ।
ਆਪ ਚਲਾ ਰਿਹਾ।
ਸਰ, ਕੈਸ਼ ਰਿਕਵਰ ਹੋਇਆ, ਉਹ ਕੋਈ ਐਕਸਟੋਰਸ਼ਨ ਦਾ ਕੈਸ਼ ਹੈ ਜਾਂ ਕਿਹੜਾ ਕੈਸ਼ ਹੈ ਜੀ, ਜਾਂ ਇਹਨਾਂ ਦਾ ਪਰਸਨਲ?
ਹਾਂ, 3,20,000 ਰੁਪਇਆ ਹੋਇਆ।
3,20,000 ਰੁਪਏ।
ਉਹਦੇ ਵਿੱਚ ਅਸੀਂ ਉਹੀ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਦੱਸਣ ਮੁਤਾਬਿਕ ਇਹ ਬਾਕੀ ਪੈਸੇ ਇਹਨਾਂ ਦੇ ਆਪਣਾ ਕੈਸ਼ ਹੈ, ਬਟ ਅਸੀਂ ਉਹਦਾ ਰਿਕਾਰਡ ਵੈਰੀਫਾਈ ਕਰ ਰਹੇ ਹਾਂ ਜੇ ਵਿਡਰਾਲ ਹੋਈ ਹੈ ਤੇ ਕਿੱਥੋਂ ਹੋਈ ਹੈ।
ਹੋ ਸਕਦਾ ਇਹਨਾਂ ਨੇ ਕਿਸੇ ਤੋਂ ਲਿਆ ਹੋਵੇ ਕੈਸ਼ ਐਕਸਟੋਰਸ਼ਨ ਲਈ ਹੋਵੇ।
ਹੋ ਸਕਦਾ, ਹੋ ਸਕਦਾ, ਪਰ ਇਹ ਤਫਤੀਸ਼ ਦਾ ਕਿਉਂਕਿ ਹੈਗਾ ਇਸ਼ੂ, ਆਪਾਂ ਇੱਕ ਵਾਰੀ ਬੈਂਕਸ ਵਾਲਿਆਂ ਤੋਂ ਕਲੀਅਰ ਕਰਕੇ ਆਪ ਜੀ ਨੂੰ ਦੱਸ ਦਿਆਂਗੇ।